ਕਿਸੇ ਦੁਖੀ ਨੂੰ ਸੁੱਖ ਦੇ, ਇਹ ਸਭ ਤੋਂ ਵੱਡਾ ਪੁੰਨ ਹੈ, ਤੇ ਕਿਸੇ ਸੁਖੀ ਨੂੰ ਦੁਖੀ ਕਰਨਾ ਇਹ ਸਭ ਤੋਂ ਵੱਡਾ ਪਾਪ ਹੈ। ਹੁਣ ਆਪਾਂ ਸੋਚ ਲਈਏ ਆਪਾਂ ਸੁੱਖ ਕਿੰਨਾ ਕੁ ਵੰਡਦੇ ਹਾਂ ਤੇ ਆਪਾਂ ਦੁੱਖ ਕਿੰਨਾ ਕੁ ਵੰਡਦੇ ਹਾਂ। ਦੂਰ ਨਾ ਜਾਈਏ, ਆਪਣੇ ਘਰਾਂ ਵੱਲ ਝਾਤੀ ਮਾਰ ਲਈਏ, ਆਪਣੇ ਪਰਿਵਾਰਾਂ ਵੱਲ ਝਾਤੀ ਪਾ ਲਈਏ। ਜੇ ਉਹਦੇ ਅੰਦਰ ਦਇਆ ਨਹੀਂ ਵੀ ਬੇਗਾਨੀ ਧੀ ਮਾਂ ਪਿਓ ਨੇ ਮੇਰੇ ਘਰ ਘੱਲ ਦਿੱਤੀ ਹੈ ਤੇ ਮੈਂ ਯਥਾ ਯੋਗ ਯਤਨ ਕਰਾਂ ਵੀ ਇਹਨੂੰ ਮਹਿਸੂਸ ਨਾ ਹੋਵੇ ਵੀ ਆਪਣਾ ਘਰ ਛੱਡ ਕੇ ਕਿਸੇ ਹੋਰ ਘਰ ਵਿੱਚ ਗਈ ਏ, ਘਰ ਇਹਨੂੰ ਆਪਣਾ ਹੀ ਲੱਗੇ। ਹਾਂ, ਮੈਂ ਦੋਵਾਂ ਪੱਖਾਂ ਵਿੱਚ ਗੱਲ ਕਰਨਾ ਹੁੰਦਾ, ਇਕੱਲੀ ਮਾਂ ਨਾ ਸਮਝੇ ਵੀ ਇਹ ਬੇਗਾਨੀ ਧੀ ਏ ਤੇ ਇਹਨੂੰ ਆ ਕੇ ਬੇਗਾਨਾਪਨ ਨਾ ਪੈਦਾ ਹੋਵੇ। ਉਸ ਧੀ ਨੂੰ ਵੀ ਚਾਹੀਦਾ ਵੀ ਉਸ ਘਰ ਨੂੰ ਆਪਣਾ ਘਰ ਸਮਝੇ। ਅੱਜ ਕੱਲ੍ਹ ਦੇ ਝਗੜੇ ਬਹੁਤੇ ਇਹ ਨੇ ਕਿ ਆਉਣ ਵਾਲੀਆਂ ਬੱਚੀਆਂ ਨੂੰ ਘਰ ਦਾ ਕੰਮ ਕਰਨਾ ਨਹੀਂ ਆਉਂਦਾ ਤੇ Facebook ਤੇ ਇਹ ਜਿਹੜੀ YouTube ਹੈ ਇਹ ਸਾਰਾ ਦਿਨ ਚਲਾਉਂਦੀਆਂ ਰਹਿੰਦੀਆਂ ਨੇ। ਉੱਥੇ ਫਿਰ ਮਾਂ ਵਿਚਾਰੀ ਕੀ ਕਰੇ ਜੇ ਰੌਲਾ ਨਾ ਪਾਏ। ਤੇ ਇੱਕ ਪੱਖ ਕੋਈ ਵੀ ਨਹੀਂ ਹੁੰਦਾ, ਕਦੀ ਇੱਕ ਪੱਖ ਨੂੰ ਦੋਸ਼ ਦੇਣਾ ਹੀ ਨਹੀਂ ਚਾਹੀਦਾ। ਜੇ ਦੋਵੇਂ ਆਪਣਾ ਫਰਜ਼ ਸੰਭਾਲਣ ਤੇ ਦਇਆ ਪੈਦਾ ਹੋਵੇ, ਬੇਗਾਨਾਪਨ ਖਤਮ ਹੋਵੇ, ਤੇ ਮਹਾਰਾਜ ਕਹਿੰਦੇ ਜੀਵ ਤੇ ਦਇਆ ਕਰ ਲੈ, ਸਾਰੇ ਪੁੰਨ ਇਕੱਠੇ ਹੋ ਜਾਣਗੇ। 8 60 ਤੀਰਥ ਸਗਲ ਪੁੰਨ ਜੀ ਦਇਆ ਪਰਵਾਣ। ਦਇਆ ਦਾ ਮਤਲਬ ਹੈ ਅੱਠੇ ਪਹਿਰ ਆਪਣੇ ਆਪ ਹੀ ਦਇਆ ਆਉਂਦੀ ਰਹਿੰਦੀ, ਸਾਰਿਆਂ ਦੇ ਉੱਤੇ ਦਇਆ ਆਉਂਦੀ, ਜੀਵਾਂ ਤੇ ਦਇਆ ਪੈਦਾ ਹੁੰਦੀ ਹੈ।